ਅਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਦਾਕੁਰ ਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ੇਟ ਪੀਐਸ ਸਦਰ ਅੰਮ੍ਰਿਤਸਰ ਕਮਿਸ਼ਨਰੇਟ ਨੇ ਇੱਕ ਕੇਸ ਰਿਸਕ ਕੀਤਾ ਜਿਹਦੇ ਵਿੱਚ ਤਿੰਨ ਨੌਜਵਾਨ ਅਰੈਸਟ ਕੀਤੇ ਹੈ ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ ਅਮਰਿੰਦਰ ਸਿੰਘ ਤੇ ਰਾਜ ਸਿੰਘ ਇਹ ਮੁਕੱਦਮਾ ਨੰਬਰ ਹੈ 274 512 2024 ਨੂੰ ਅੰਡਰ ਸੈਕਸ਼ਨ 109 304 35 ਬੀਐਨਐਸ ਦੇ 2549 58 ਆਰਮਜ਼ ਐ ਅ ਦੇ ਸੈਕਸ਼ਨਸ ਥਲੇ ਦਰਜ ਹੋਇਆ ਸੀਗਾ ਇਹਦਾ ਹੈਗਾ ਕਿ ਜਿਹੜਾ ਮਦਈ ਹੈਗਾ ਪਵਨ ਕੁਮਾਰ ਉਹ ਆਪਣੇ ਦੋ ਦੋਸਤਾਂ ਨਾਲ ਰਾਤੀ ਖਾਣਾ ਦੇਣ ਜਾ ਰਿਹਾ ਸੀ ਕਿਸੇ ਨੂੰ ਤੇ ਕੁਝ ਅਣਪਛਾਤੇ ਲੋਕਾਂ ਨੇ ਦੋ ਮੋਟਰਸਾਈਕਲ ਦੇ ਚਾਰ ਪੰਜ ਲੋਕਾਂ ਨੇ ਇਹਦੇ ਇਹਨੂੰ ਤੇ ਇਹਦੇ ਦੋਸਤਾਂ ਨੂੰ ਰੋਕਿਆ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹਦੇ ਵਿੱਚ ਉਹਨਾਂ ਨੇ ਜਿਹੜੇ ਜਿਹੜੇ ਅਕਿਊਜ਼ ਹੈਗੇ ਆ ਉਹਨਾਂ ਨੇ ਪਵਨ ਕੁਮਾਰ ਦੇ ਲੱਤ ਤੇ ਗੋਲੀ ਮਾਰੀ ਤੇ ਇਹਨਾਂ ਇਹਦੇ ਦੋਸਤੋਂ ਮੋਬਾਈਲ ਫੋਨ ਵੀ ਖੋਕੇ ਲੈ ਗਏ ਸੀ ਤੇ ਪੁਲਿਸ ਨੇ ਬੜੀ ਹੀ ਮੁਸਤੱਦੀ ਨਾਲ ਕੰਮ ਕਰਦੇ ਹੋਏ ਤੇ ਤਿੰਨ ਅਕਿਊਜ਼ਡ ਅਰੈਸਟ ਕੀਤੇ ਹੈ ਜਿਨ੍ਹਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ ਅਮਰਿੰਦਰ ਸਿੰਘ ਤੇ ਰਾਜ ਸਿੰਘ ਇਹਨਾਂ ਦੀ ਉਮਰ ਕੁਝ 21 ਸਾਲ ਤੇ ਆਪਣਾ Uh, 19 ਸਾਲ ਹੈ ਗਈ ਹੈ ਜੀ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਉਹ ਮੋਟਰਸਾਈਕਲਸ ਅ ਦਿੰਦਰ ਰੈਂਟਿੰਗ ਦੇ ਬੇਸਿਸ ਤੇ ਤੇ ਅਮਰਿੰਦਰ ਸਿੰਘ ਇੱਕ ਛੋਟੇ ਹੋਟਲ ਦਾ ਮੈਨੇਜਰ ਹੈਗਾ ਜੀ ਤੇ ਰਾਜ ਸਿੰਘ ਇੱਕ ਨਾਈ ਦੀ ਦੁਕਾਨ ਤੇ ਕੰਮ ਕਰਦਾ ਹੈ ਤਿੰਨੋ ਹੀ ਪੱਟੀ ਦੇ ਵਸਨੀਕ ਨੇ ਤਰਨਤਾਰਨ ਜ਼ਿਲ੍ਹੇ ਦੇ ਤੇ ਇਹਨਾਂ ਤੋਂ ਇੱਕ ਪਿਸਤਲ ਬੱਤੀਪੁਰ ਇੱਕ ਕਾਰਟ੍ਰਿਜ ਤੇ ਇੱਕ ਸ਼ੈਲ ਰਿਕਵਰ ਹੋਇਆ ਤੇ ਇਹਨਾਂ ਨੂੰ ਅਸੀਂ ਫਦਰਗੜ ਚੂੜੀਆਂ ਰੋਡ ਬਾਈਪਾਸ ਦੇ ਨੇੜੇੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਅਸੀਂ ਆਪਣਾ 8 ਤਰੀਕ ਨੂੰ ਅਰੈਸਟ ਕਰਕੇ ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਮਾਨ ਲੈ ਰਹੇ ਹਾਂ ਜੋ ਵੀ ਅੱਗੇ ਪੁੱਛਗਿੱਛ ਆਏਗਾ ਉਹ ਅਸੀਂ ਤੁਹਾਡੇ ਨੋਟਿਸ ਜ਼ਰੂਰ ਲਿਆਵਾਂਗੇ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਅਮਨ ਕਾਨੂੰਨ ਸ਼ਾਂਤੀ ਬਨਾਏ ਰੱਖਣ ਲਈ ਵਚਨਬੰਦ ਹੈ ਧੰਨਵਾਦ